ਗਉੜੀ ਕਬੀਰ ਜੀ ॥ ਅੰਧਕਾਰ ਸੁਖ ਕਬਹਿ ਨ ਸੋਈ ਹੈ। ਰਾਜਾ ਰੰਕ ਦੋਊ ਮਿਲ ਰੋਈ ਹੈ। ਜਉ ਪੈ ਰਸਨਾ ਰਾਮ ਨ ਕਹਿਬੋ। ਉਪਜਤ ਬਿਨਸਤ ਰੋਵਤ ਰਹਿਬੋ। ਰਹਾਉ। ਜਸ ਦੇਖੀਐ ਤਰਵਰ ਕੀ ਛਾਇਆ। ਪ੍ਰਾਨ ਗਏ ਕਹੁ ਕਾ ਕੀ ਮਾਇਆ। ਜਸ ਜੰਤੀ ਮਹਿ ਜੀਉ ਸਮਾਨਾ। ਮੂਏ ਮਰਮ ਕੋ ਕਾ ਕਰ ਜਾਨਾ। ਹੰਸਾ ਸਰਵਰ ਕਾਲ ਸਰੀਰ। ਰਾਮ ਰਸਾਇਨ ਪੀਓ ਰੇ ਕਬੀਰ। ਅੰਧਕਾਰ ਸੁਖ ਕਬਹਿ ਨ ਸੋਈ ਹੈ।
ਜਿਹੜਾ ਸੁਖ ਦੀ ਨੀਂਦ ਹੈ ਨਾ, ਸੁਖ ਦੀ ਨੀਂਦ ਕਦ ਆਉਂਦੀ ਹੈ? ਸੁਖ ਦੀ ਨੀਂਦ ਜ਼ਿਆਦਾ ਆਉਂਦੀ ਹੈ ਜਦ ਜਨਮ ਪਦਾਰਥ ਨੂੰ ਮਿਲ ਗਿਆ, ਆਪਣਾ ਕੰਮ ਪੂਰਾ ਹੋ ਗਿਆ। ਜਿੰਨਾ ਚਿਰ ਇਹਦੇ ਅੰਦਰ ਅਗਿਆਨਤਾ ਹੈ, ਅੰਧਕਾਰ ਹੈ ਇਹਦੇ ਅੰਦਰ, ਜੰਮਣ ਮਰਨ ਦਾ ਭੈ ਹੈ, ਹੋਰ ਬਹੁਤ ਭੈ ਨੇ, ਸੁੱਖ ਕਿਵੇਂ ਮਿਲ ਜੂਗਾ? ਇਹ ਤਾਂ ਭੈ ਦੇ ਜੀਵਨ 'ਚ ਜਿਉ ਰਿਹਾ ਸਾਰੇ। ਜਿੰਨਾ ਚਿਰ ਭੈ ਦੇ ਜੀਵਨ 'ਚ ਜਿਉ ਰਿਹਾ ਜੀਵ, ਸੁੱਖ ਨਹੀਂ ਹੈਗਾ। ਰੁਪਈਆ ਜਿੰਨਾ ਮਰਜ਼ੀ ਹੋਵੇ, ਕਾਰੋਬਾਰ ਜਿੰਨਾ ਮਰਜ਼ੀ ਹੋਵੇ, ਰੰਗ ਭਾਗ ਲੱਗੇ ਹੋਏ ਹੋਣ, ਸੁੱਖ ਨਹੀਂ ਹੈ। ਨੀਂਦ ਨਹੀਂ ਆਉਂਦੀ। ਰਾਜਾ ਤੱਕ ਨੂੰ ਨੀਂਦ ਨਹੀਂ ਆਉਂਦੀ ਗੋਲੀ ਲਏ ਬਿਨਾਂ। ਨੀਂਦ ਕਿਉਂ ਨਹੀਂ ਆਉਂਦੀ ਫਿਰ ਜੇ ਸੁੱਖ ਹੈ?
ਹੈ।
ਭੈ ਭੈ
ਅੰਧਕਾਰ ਸੁਖ ਕਬਹਿ ਨ ਸੋਈ ਹੈ।
ਅੰਧਕਾਰ ਹੈ। ਹਨੇਰੇ 'ਚ ਭੱਜੇ ਫਿਰਦੇ ਨੇ। ਜਿੰਨਾ ਚਿਰ ਹਨੇਰੇ ਦੀ ਦੌੜ 'ਚ ਫਿਰਿਆ ਨਾ ਤੂੰ ਤੁਰਿਆ ਫਿਰਦਾ। ਮਾਇਆ ਦੀ ਦੌੜ ਹਨੇਰੇ ਦੀ ਦੌੜ ਹੈ। ਕੋਠੇ ਤੇ ਭੱਜਣ ਵਾਲਾ ਕੋਠੇ ਤੇ ਦੌੜਦਾ, ਹਰ ਵਕਤ ਭਾਇਆ ਪਤਾ ਨਹੀਂ ਕੋਠਾ ਕਿੱਥੇ ਪਹੁੰਚਣਾ, ਥੱਲੇ ਆ ਜਾਣੀ। ਉਹ ਅੱਖਾਂ ਬੰਨੀਆਂ ਹੋਈਆਂ ਨੇ ਨਾ, ਅੱਖਾਂ ਬੰਨੀਆਂ ਹੋਈਆਂ ਨੇ, ਕੋਠੇ ਤੇ ਭੱਜਦਾ। ਕੋਠੇ ਦਾ ਵੀ ਪਤਾ, ਸਾਰੀ ਧਰਤੀ ਤੇ ਤਾਂ ਕੋਠਾ ਹੈ ਨਹੀਂ, ਕੋਠਾ ਲਿਮਟਿਡ ਜਗ੍ਹਾ ਤੇ ਹੈ ਨਾ। ਫਰੀਦ ਇਹਨੂੰ ਕੋਠੇ ਦੀ ਦੌੜ ਕਹਿੰਦੇ। ਕੋਠੇ ਤੇ ਭੱਜਦੇ ਦੇਖੇ ਨੇ, ਲੇਕਿਨ ਆਦਮੀ ਕੋਠੇ ਤੇ ਹੀ ਭੱਜਦਾ। ਲਿਮਟਿਡ ਜੀਵਨ ਹੈ, ਪਲਾਨ ਕਿੱਡਾ ਅਨਲਿਮਟਿਡ, ਰੇਸ ਅਨਲਿਮਟਿਡ ਹੈ, ਜਿੱਥੇ ਭੱਜਣਾ ਉਹ ਲਿਮਟਿਡ ਹੈ। ਰੇਸ ਸੌ ਮੀਲ ਦੀ ਹੈ, ਕੋਠਾ ਸੌ ਗਜ ਦਾ ਵੀ ਹੈ ਨਹੀਂ, ਕਿੱਥੇ ਜਾ ਕੇ ਡਿੱਪਣ? ਅੱਖਾਂ ਤੇ ਪੱਟੀ ਹੈ, ਦੀਂਹਦਾ ਹੈ ਨਹੀਂ। ਸੌ ਮੀਲ ਦੌੜਨਾ, ਸੌ ਗਜ ਦਾ ਕੋਠਾ ਹੈ ਨਹੀਂ, ਸੌ ਫੁੱਟ ਦਾ ਹੀ ਕੋਠਾ ਹੈ। ਕਿਸੇ ਵੇਲੇ ਵੀ ਪੈਰ ਥੱਲੇ ਚਲੇ ਜਾਊਗਾ, ਇਧਰ ਨੂੰ ਜ਼ਿਆਦਾ ਵਧ ਗਿਆ ਕਿਤੇ, ਕਿਉਂਕਿ ਘੁੰਮਣਾ ਤਾਂ ਉਧਰੇ ਪੈਣੇ, ਉਧਰੋਂ ਇੱਧਰ ਨੂੰ, ਇੱਧਰ ਉਧਰ ਨੂੰ, ਚੱਕਰ ਤਾਂ ਉਹਨੇ ਲਾਉਣੇ ਪੈਣੇ ਨੇ, ਕਦੋਂ ਡਿੱਗ ਪੈਣਾ ਕੋਈ ਪਤਾ ਨਹੀਂ ਹੈ। ਸੁੱਖ ਨਹੀਂ ਹੋ ਸਕਦਾ। ਚਿੰਤਾ 'ਚ ਭੱਜੂਗਾ ਹਮੇਸ਼ਾ, ਜੀਵਨ ਜਿਉ ਰਿਹਾ ਚਿੰਤਾ ਦੇ ਵਿੱਚ ਆਦਮੀ, ਜਿੰਨਾ ਚਿਰ ਅਗਿਆਨਤਾ ਅੰਦਰ ਹੈ, ਕਹਿਣ ਦਾ ਮਤਲਬ ਹੈ ਓਨਾ ਚਿਰ ਸੁੱਖ ਨਹੀਂ ਹੋ ਸਕਦਾ। ਗੁਰਬਾਣੀ ਤਾਂ ਹੀ ਗਿਆਨ ਦੇ ਰਹੀ ਹੈ, ਅੰਦਰੋਂ ਚਾਨਣ ਕਰ ਰਹੀ ਹੈ। ਚਾਨਣ ਕਰ ਲਓ ਜੇ ਸੁੱਖ ਦੀ ਨੀਂਦ ਸੌਣਾ। ਮਾਇਆ ਦੀ ਦੌੜ ਨਾਲ ਸੁੱਖ ਦੀ ਨੀਂਦ ਨਹੀਂ ਸੁੱਤਾ ਜਾਣਾ, ਜਿੰਨੀ ਮਰਜ਼ੀ ਇਕੱਠੀ ਕਰ ਲਿਓ, ਪਰ ਜੇ ਗਿਆਨ ਇਕੱਠਾ ਕਰ ਲਿਆ ਨਾ, ਚਾਨਣ ਹੋ ਗਿਆ, ਸੁੱਖ ਦੀ ਨੀਂਦ ਆ ਜੂਗੀ। ਨਾਮ ਨੂੰ ਧਨ ਮੰਨੋ, ਜਿਹਨੇ ਨਾਮ ਨੂੰ ਧਨ ਮੰਨਿਆ ਉਹਨੂੰ ਤਾਂ ਸੁੱਖ ਦੀ ਨੀਂਦ ਸੌ ਗਿਆ। ਜਿਹਨੇ ਦੂਸਰਾ ਸੰਸਾਰੀ ਸੰਪਤੀ ਨੂੰ ਧਨ ਮੰਨਿਆ ਉਹ ਸੁੱਤਾ ਹੀ ਨਹੀਂ, ਇੱਕ ਵੀ ਨਹੀਂ ਸੁੱਤਾ ਇੱਥੇ ਸੁੱਖ ਦੀ ਨੀਂਦ। ਜਿਹਦੇ ਅੰਦਰ ਅਗਿਆਨਤਾ ਰਹੀ ਹੈ ਨਾ, ਸੁੱਖ ਦੀ ਨੀਂਦ ਨਹੀਂ ਆਈ ਉਹਨੂੰ। ਕਿੱਡਾ ਹੀ ਵੱਡਾ ਰਾਜਾ ਹੋ ਗਿਆ, ਚਾਹੇ
ਰਾਜਾ ਰੰਕ ਦੋਊ ਮਿਲ ਰੋਈ ਹੈ।
ਚਾਹੇ ਰਾਜਾ ਬਣ ਗਿਆ ਕੋਈ, ਚਾਹੇ ਕੰਗਾਲ ਰਹਿ ਗਿਆ, ਅਗਿਆਨੀ, ਦੋ ਹੀ ਰੋਂਦੇ ਨੇ, ਦੋ ਹੀ ਰੋਂਦੇ ਦੇਖੇ ਨੇ ਅਸੀਂ ਅੰਤ ਵੇਲੇ, ਦੋ ਹੀ ਖਾਲੀ ਹੱਥ ਗਏ, ਦੋ ਹੀ ਪਛਤਾਉਂਦੇ ਗਏ।
ਦੋ ਦੋ ਮਿਲ ਰੋਈ ਹੈ।
ਰਾਜਾ ਵੀ ਰੋਇਆ, ਰੰਕ ਵੀ ਰੋਇਆ ਵਿਚਾਰਾ, ਉਹਨੇ ਤਾਂ ਰੋਣਾ ਹੀ ਹੈ, ਖੈਰ ਉਹ ਤਾਂ ਜਿਉਂਦਾ ਵੀ ਰੋਇਆ, ਮਰਿਆ ਵੀ ਰੋਇਆ, ਉਹਦਾ ਕੋਈ ਰੌਲਾ ਹੀ ਨਹੀਂ ਹੈ।
ਰੰਗ ਉਹਨੇ ਤਾਂ ਰੋਣਾ ਹੀ।
ਜਉ ਪੈ ਰਸਨਾ ਰਾਮ ਨ ਕਹਿਬੋ।
ਜਿਹੜੇ ਉਹਨੇ ਕਦੇ ਰਾਮ ਨਹੀਂ ਨਾ ਉਚਾਰਿਆ, ਉਚਾਰਨ ਵੇਲੇ ਰਸ ਨਹੀਂ ਆਇਆ।
ਰਸਨਾ ਰਾਮ ਨ ਕਹਿਬੋ।
ਹਾਂ, ਰਸ ਆਵੇ ਤੈਨੂੰ ਵੀ, ਰਸ ਮਿਲੇ ਦੂਏ ਨੂੰ ਵੀ। ਖਾਲੀ ਮੂੰਹ ਜੇ ਹਲਾਈਏ ਕੋਈ ਰਸ ਨਹੀਂ ਆਉਂਦਾ, ਜੇ ਅੰਨ ਮੂੰਹ ਦੇ ਵਿੱਚ ਪਾ ਕੇ ਚਬੋਲੀਏ ਰਸ ਆਉਂਦਾ। ਬਸ ਨਾਮ ਐ ਜਪਣਾ ਚਾਹੀਦਾ ਜਿਵੇਂ ਅੰਨ ਹੁੰਦਾ ਮੂੰਹ ਦੇ ਵਿੱਚ। ਜੇ ਗੁਰਬਾਣੀ ਨੂੰ ਵਿਚਾਰੀਏ ਤਾਂ ਕੋਈ ਰਸ ਆਉਂਦਾ। ਗੁਰਬਾਣੀ ਦੀ ਵਿਚਾਰ ਕੇ ਗੱਲ ਕਰੀਏ ਤਾਂ ਰਸ ਆਊਗਾ ਸੁਣਨ ਵਾਲੇ ਨੂੰ ਵੀ, ਕਹਿਣ ਵਾਲੇ ਨੂੰ ਵੀ, ਕਿ ਮੂੰਹ 'ਚ ਕੁਝ ਹੈ ਨਾ। ਕੱਲਾ ਰਾਮ ਰਾਮ ਵਾਹਿਗੁਰੂ ਵਾਹਿਗੁਰੂ ਕਰੇ ਤੇ ਕੋਈ ਰਸ ਨਹੀਂ ਆਉਂਦਾ, ਮੂੰਹ ਖਾਲੀ ਹੈ, ਇਹ ਖਾਲੀ ਹੈ ਮੂੰਹ, ਇਹਨੂੰ ਇਹਨੂੰ ਮੂੰਹ ਖਾਲੀ ਮੰਨਿਆ ਹੋਇਆ।
ਉਪਜਤ ਉਪਜਤ ਬਿਨਸਤ ਰੋਵਤ ਰਹਿਬੋ।
ਉਪਜਤ ਬਿਨਸਤ ਰੋਵਤ ਰਹਿਬੋ, ਜੰਮਦਾ ਮਰਦਾ ਰਹਿੰਦਾ, ਰੋਂਦਾ ਰਹਿੰਦਾ। ਜੰਮਦਾ ਮਰਦਾ ਰਹੂ ਤੇ ਰੋਂਦਾ ਰਹੂਗਾ। ਜੇ ਰਾਮ ਨਾਮ ਨਹੀਂ ਰਸ ਆਇਆ, ਜਿਵੇਂ ਮਸਕੀਨ ਕਹਿੰਦਾ ਮੈਨੂੰ ਰਸ ਨਹੀਂ ਆਇਆ, ਉਹ ਵਾਹਿਗੁਰੂ ਵਾਹਿਗੁਰੂ ਚ ਰਸ ਆਉਂਦਾ ਨੂੰ ਪੁੱਛੇ ਕਮਲਿਆ, ਤੂੰ ਵਾਹਿਗੁਰੂ ਨੂੰ ਨਾਮ ਮੰਨਦਾ, ਇਹਨੂੰ ਤਾਂ ਕਦੇ ਰਸ ਇਹਦਾ ਆਉਣਾ ਹੀ ਨਹੀਂ, ਨਾ ਆਇਆ ਨਾ ਆਊਗਾ, ਆਉਣਾ ਵੀ ਨਹੀਂ ਕਿਸੇ ਨੂੰ ਇਹ ਚੋਂ, ਇਹ ਹੁੰਦਾ ਹੀ ਨਹੀਂ ਨਾਮ। ਨਾਮ ਨਹੀਂ ਹੈ ਇਹ। ਨਾਮ ਤਾਂ ਨਾਮ ਤਾਂ ਗੁਰਬਾਣੀ ਚ ਸਮਾਇਆ ਹੋਇਆ ਤਾਂ ਮੱਖਣ, ਨਾਮ ਹੁੰਦਾ ਮੱਖਣ।
ਤੁਹਾਨੂੰ ਰਸ ਕਿਵੇਂ ਆਊ ਮੱਖਣ ਦਾ? ਉਹ ਮਿਲਿਆ ਜਿਹਨੂੰ ਨਾ ਮੱਖਣ, ਪ੍ਰਥਮੇ ਮਾਖਣ ਪਾਛੇ ਦੂਧ। ਕਬੀਰ ਨੂੰ ਮਿਲਿਆ ਸੀ ਮੱਖਣ ਦਰਗਾਹ ਚੋਂ ਨਾਮ, ਉਹਨਾਂ ਦੁੱਧ ਬਣਾ ਕੇ ਦੇਤਾ ਤੁਹਾਨੂੰ, ਇਹਨੂੰ ਰਿੜਕ ਲਓ, ਇਹਦੇ ਚੋਂ ਰਸ ਆਊਗਾ ਨਾਮ ਦਾ। ਗੁਰਬਾਣੀ ਨੂੰ ਬੁਲੋ ਲਓ, ਇਹਦੇ ਵਾਲੇ ਨੂੰ, ਇਹਦਾ ਮੰਥਨ ਕਰੋ ਕਬੀਰ ਦੀ ਬਾਣੀ ਦਾ, ਇਹ ਚੋਂ ਮੱਖਣ ਦਾ ਟੇਸਟ ਆਊਗਾ। ਇਹਦਾ ਜਿਹੜਾ ਤੱਤ ਹੈ ਨਾ ਤੱਤ, ਗੁਰਬਾਣੀ ਦਾ ਤੱਤ ਗਿਆਨ, ਉਹੀ ਮੱਖਣ। ਰਾਜਾ ਰਾਮ ਨਾਮ ਮੋਹਰਾ ਬ੍ਰਹਮ ਗਿਆਨ, ਰਾਮ ਨਾਮ ਬ੍ਰਹਮ ਗਿਆਨ ਦਾ ਨਾਮ ਹੈ। ਬ੍ਰਹਮ ਗਿਆਨ ਨੂੰ ਨਾ ਰਾਮ ਨਾਮ ਕਿਹਾ ਹੋਇਆ ਗੁਰਬਾਣੀ 'ਚ।
ਜਸ ਦੇਖੀਐ ਤਰਵਰ ਕੀ ਛਾਇਆ।
ਜਿੱਧਰ ਵੀ ਦੇਖਦੇ ਹੋ ਤਰਵਰ ਕੀ ਛਾਇਆ, ਚੜ੍ਹਦੇ ਆ ਲਹਿੰਦੇ ਪਰਛਾਵੇਂ ਨੇ, ਕਿਸੇ ਦੀ ਤਰੱਕੀ ਹੋ ਰਹੀ ਹੈ, ਕੋਈ ਥੱਲੇ ਨੂੰ ਜਾ ਰਿਹਾ ਹੈ, ਕਿਸੇ ਦਾ ਧਨ ਘਟ ਰਿਹਾ ਵਧ ਰਿਹਾ ਹੈ, ਕਿਸੇ ਦਾ ਵਧ ਰਿਹਾ ਕਿਸੇ ਦਾ ਘਟ ਰਿਹਾ, ਕੋਈ ਕੋਈ ਸਰੀਰ ਬੱਚਾ ਵੱਡਾ ਹੋ ਰਿਹਾ, ਕੋਈ ਉੱਤੋਂ ਥੱਲੇ ਨੂੰ ਜਾ ਰਿਹਾ, ਕੋਈ ਕਿਸੇ ਦਾ ਸਰੀਰ ਪੁਰਾਣਾ ਹੋ ਰਿਹਾ। ਤਰਵਰ ਕੀ ਛਾਇਆ ਹਰ ਜਗ੍ਹਾ। ਕਿਤੇ ਸਵੇਰ ਜਿੱਥੇ ਸੂਰਜ ਨਿਕਲਿਆ ਉੱਤੇ ਛਾਂ ਲੰਬੀ ਹੈ ਦਰਖਤ ਦੀ, ਜੋ ਜੋ ਉੱਤੇ ਜਾਂਦਾ ਨੇੜੇ ਆਈ ਜਾਂਦੀ ਹੈ, ਦੁਪਹਿਰੇ ਬਾਅਦ ਪਿੱਛੇ ਨੂੰ ਮੁੜਨ ਲੱਗ ਜਾਂਦੀ ਹੈ। ਇਹ ਤਾਂ ਸ੍ਰਿਸ਼ਟੀ ਏਦਾਂ ਹੀ ਚੱਲੂ। ਤਰਵਰ ਦੀ ਛਾਇਆ ਇੱਕ ਜਗ੍ਹਾ ਨਹੀਂ ਖੜਦੀ ਹੁੰਦੀ, ਸ੍ਰਿਸ਼ਟੀ ਨਹੀਂ ਇੱਕ ਜਗ੍ਹਾ ਖੜਨੀ। ਇੱਥੇ ਸੱਚ ਇੱਕ ਜਗ੍ਹਾ ਖੜੂਗਾ, ਝੂਠ ਨਹੀਂ ਖੜਨਾ। ਝੂਠ ਦੀ ਜਾਂ ਚੜ੍ਹਦੀ ਕਲਾ ਪਤਾ ਨਹੀਂ ਕਿਹੜੇ ਵੇਲੇ ਦੀ ਢਹਿੰਦੀ ਕਲਾ ਹੋ ਜਾਣੀ ਹੈ। ਕੂੜ ਨਿਖੁੱਟੇ ਨਾਨਕਾ ਤਾਂ ਹੀ ਕਿਹਾ ਨਾ, ਕੂੜ ਦੀ ਖੋਟ ਬਾਹਰ ਆ ਜਾਣੀ ਹੈ। ਅਕਾਲੀਆਂ ਦਾ ਇੰਨੀ ਇੱਜ਼ਤ ਸੀ, ਕੋਈ ਪੁੱਛਦਾ ਹੁਣ? ਕੌਣ ਪੁੱਛਦਾ? ਕਾਂਗਰਸ ਦੀ ਇੰਨੀ ਇੱਜ਼ਤ ਸੀ ਸਿਆਸਤਦਾਨਾਂ ਦੀ, ਕੋਈ ਪੁੱਛਦਾ ਹੁਣ? ਸਭ ਜਾਣਦੇ ਨੇ ਵੀ ਝੂਠੇ ਨੇ, ਸਭ ਠੱਗ ਨੇ। ਸਾਰੀਆਂ ਹੀ ਪਾਰਟੀਆਂ, ਕਾਂਗਰਸ ਕੱਲੀ ਨਹੀਂ ਹੈ। ਕੋਈ ਬਿਰਲਾ ਬਿਰਲਾ ਬੰਦਾ ਇਹਨਾਂ ਦੇ ਵਿੱਚ ਇਮਾਨਦਾਰ ਹੈਗੇ ਨੇ, ਬਿਰਲੇ ਬਿਰਲੇ। ਕੀ ਕਰਨਾ ਵਿਚਾਰੇ ਬਿਰਲੇ ਬਿਰਲੇ, ਦੋ ਚਾਰ ਬੰਦੇ ਹੋਏ ਕੀ ਕਰ ਲੈਣਗੇ, ਦੋ ਚਾਰ ਦਸ ਬੰਦੇ, ਬਾਕੀ ਤਾਂ ਸਾਰੇ ਦੂਏ ਹੀ ਨੇ। ਉਹਨਾਂ ਦੇ ਸਿਰ ਤੇ ਰਾਹ ਚੱਲਦਾ, ਉਹ ਦੂਆ ਧੜਾ ਦੂਏ ਪਾਸੇ ਜਦੇ ਚਲੇ ਜਾਣਗੇ। ਇਸ ਕਰਕੇ ਸੰਸਾਰ 'ਚ ਹਮੇਸ਼ਾ ਬੁਰਾਈ ਜ਼ਿਆਦਾ ਰਹਿੰਦੀ, ਬੁਰਾਈ ਬੁਰਾਈ ਤੋਂ ਹੀ ਪੈਦਾ ਸੰਸਾਰ ਹੋਇਆ ਹੋਇਆ ਹੈ। ਪਾਪ ਪੁੰਨ ਦੋਨੋਂ ਪਾਈ, ਦੋਹੋਂ ਮਿਲ ਕੇ ਸ੍ਰਿਸ਼ਟੀ ਪਾਈ। ਪਾਪ ਔਰ ਪੁੰਨ ਨੇ ਮਿਲ ਕੇ ਸ੍ਰਿਸ਼ਟੀ ਪਾਈ ਹੈ। ਪੁੰਨ ਸੱਚਖੰਡ 'ਚ ਪ੍ਰਧਾਨ ਹੈ, ਪਾਪ ਇੱਥੇ ਪ੍ਰਧਾਨ ਰਹੂਗਾ ਹਮੇਸ਼ਾ। ਸਿਰਫ ਕਦੇ ਕਦੇ ਬਹੁਤ ਮੁਸ਼ਕਲ ਨਾਲ ਸੱਚ ਪ੍ਰਧਾਨ ਹੋ ਜਾਂਦਾ ਥੋੜਾ ਚਿਰ ਵਾਸਤੇ, ਜਿਹਨੂੰ ਉਹ ਕਿਹਾ ਹੋਇਆ ਰਾਜ ਇੱਥੇ ਆ ਜਾਂਦਾ। ਕਦੇ ਕਦੇ ਕੋਈ ਮਹਾਰਥੀ, ਕੋਈ ਅਵਤਾਰ ਸ਼ਕਤੀ ਪੈਦਾ ਹੋ ਜਾਂਦੀ ਹੈ, ਪਰਮੇਸ਼ਰ ਪੈਦਾ ਕਰ ਦਿੰਦਾ, ਉਹ ਥੋੜਾ ਚਿਰ ਵਾਸਤੇ ਹੀ ਰਹਿੰਦਾ ਉਹ ਵੀ।
ਜਿਹੜੇ ਦਸ ਅਵਤਾਰ ਹੋਏ ਨੇ, ਉਹ ਇੱਕ ਦੇ ਬਾਅਦ ਉਹਦੇ ਬਾਅਦ ਦੂਆ ਨਾਲ ਫਿਰ ਹੋਇਆ ਹੀ ਨਹੀਂ। ਬਸ ਉਹਦੇ ਨਾਲ ਫਿਰ ਨਾਮ ਚੱਲਿਆ ਰਹਿੰਦਾ ਬਹੁਤ ਦੇਰ। ਇਹ ਗੱਲ ਚੱਲਦੀ ਰਹਿੰਦੀ ਹੈ, ਪਰਮੇਸ਼ਰ ਇੱਕ ਹੈ, ਜੰਮਦਾ ਨਹੀਂ ਮਰਦਾ ਨਹੀਂ। ਜਾਂ ਤਾਂ ਭਗਤ ਪੈਦਾ ਹੁੰਦੇ ਰਹਿੰਦੇ ਨੇ ਜਾਂ ਕਦੇ ਕਦੇ ਕੋਈ ਅਵਤਾਰ ਪੈਦਾ ਹੋ ਜਾਂਦਾ। ਇਹ ਸਾਬਤ ਹੁੰਦਾ ਹੋਇਆ ਹੋਇਆ ਰਹਿੰਦਾ ਹਮੇਸ਼ਾ ਕਿ ਪਰਮੇਸ਼ਰ ਇੱਕ ਹੈ। ਉਹ ਜੰਮਦਾ ਨਹੀਂ ਮਰਦਾ ਨਹੀਂ, ਅੱਖਾਂ ਨੂੰ ਦੀਂਦਾ ਨਹੀਂ। ਇਹ ਜਿਹੜੀਆਂ ਗੱਲਾਂ ਨੇ ਇਹ ਤਾਂ ਰਹਿੰਦੀਆਂ ਨੇ ਜਿਉਂਦੀਆਂ ਤਿਉਂ, ਇੰਨਾ ਕੁ ਸੱਚ ਦੁਨੀਆ ਨੂੰ ਪਤਾ ਰਹਿੰਦਾ। ਫਿਰ ਵੀ ਬਹੁਤ ਸਾਰੇ ਇਹੋ ਜਿਹੇ ਲੋਕ ਹੁੰਦੇ ਨੇ ਜਿਹੜੇ ਕਹਿੰਦੇ ਨੇ ਰੱਬ ਹੈ ਹੀ ਨਹੀਂ, ਚਲੋ ਛੁੱਟੀ ਹੈ। ਉਹ ਮੰਨਦੇ ਹੀ ਨਹੀਂ, ਰੱਬ ਨਾਮ ਦੀ ਕੋਈ ਚੀਜ਼ ਹੀ ਨਹੀਂ, ਇਹੋ ਜਿਹੇ ਵੀ ਹੁੰਦੇ ਨੇ। ਪਰ ਫਿਰ ਵੀ ਧਰਮਾਂ ਦਾ ਅਸਤਿਤਵ ਹਮੇਸ਼ਾ ਸੰਸਾਰ 'ਚ ਰਿਹਾ ਔਰ ਰਹੂਗਾ ਰਹੂਗਾ। ਕਿ ਹਰ ਜੁਗ ਜੁਗ ਭਗਤ ਉਹ ਪਾਇਆ ਨਾ, ਸਮੇਂ ਸਮੇਂ ਸਿਰ ਭਗਤ ਇਸੇ ਕਰਕੇ ਪੈਦਾ ਹੁੰਦੇ ਰਹਿੰਦੇ ਨੇ ਤਾਂ ਕਿ ਜਿਹੜੇ ਲੋਕ ਨੇ ਇਹਨਾਂ ਦਾ ਜੀਵਨ ਵਿਗੜੇ ਨਾ। ਕੋਈ ਦੱਸਦਾ ਰਹਿੰਦਾ ਇਹਨਾਂ ਨੂੰ ਆ ਕੇ ਵੀ ਭਾਈ ਆਪਣਾ ਅੱਗਾ ਸਮਾਰਨ ਆਇਓ, ਅੱਗਾ ਸਮਾਰ ਲਓ। ਉਹ ਲੜਨ ਨਹੀਂ ਆਇਆ ਸੰਸਾਰ ਨਾਲ, ਉਹਦਾ ਦੱਸਣ ਆਉਂਦਾ। ਲੜਾਈ ਤਾਂ ਜਿਹੜੇ ਦੂਏ ਨੇ ਨਾ, ਜਿਨ੍ਹਾਂ ਦੀਆਂ ਭੇਡਾਂ ਬਣਾਈਆਂ ਹੋਈਆਂ ਨੇ, ਜਿਨ੍ਹਾਂ ਨੇ ਆਪਣੇ ਆਪਣੇ ਬਾੜੇ ਬਣਾਏ ਹੋਏ ਨੇ, ਉਹਨਾਂ ਉਹ ਦੁਸ਼ਮਣੀ ਕਰਦੇ ਨੇ ਵੀ ਇਹ ਸਾਡੇ ਖਿਲਾਫ ਬੋਲਦਾ। ਖਿਲਾਫ ਤਾਂ ਨਹੀਂ ਬੋਲਦਾ ਉਹ ਕਿਸੇ ਦੇ ਵੀ, ਉਹਨਾਂ ਨੂੰ ਲੱਗਦਾ ਵੀ ਸਾਡੇ ਖਿਲਾਫ ਬੋਲਦਾ, ਵੀ ਸਾਡੀਆਂ ਭੇਡਾਂ ਕਹਿੰਦਾ ਇਹ। ਭੇਡਾਂ ਤਾਂ ਉਹਨਾਂ ਨੇ ਬਣਾਈਆਂ ਹੋਈਆਂ ਨੇ ਵੀ ਸਾਡਾ ਜ਼ਾਹਰ ਕਰਦਾ। ਅਸੀਂ ਤਾਂ ਬੜਾ ਪ੍ਰਭਾਵ ਪਾਇਆ ਵੀ ਅਸੀਂ ਬੜੇ ਹੈਗੇ ਆ ਗੁਰੂ ਬਣੇ ਹੋਏ ਆ, ਇਹਨਾਂ ਦਾ ਖੈਰ ਖਵਾਹ। ਇਹ ਸਾਡਾ ਅੰਦਰਲੀ ਗੱਲ ਦੱਸਦਾ ਵੀ ਖੈਰ ਖਵਾਹ ਨਹੀਂ ਹੈ ਤੁਹਾਡੇ, ਇਹਦਾ ਉੱਨ ਕਰਕੇ ਪਾਲਦੇ ਨੇ ਤੁਹਾਨੂੰ, ਆਖਰ ਵਿੱਚ ਮੀਟ ਵੇਚਣ। ਇਹ ਗੱਲ ਜਿਹੜੀ ਦੱਸ ਰਿਹਾ ਸਾਡੇ ਅੰਦਰਲੀ ਬੁੱਝ ਕੇ, ਇਹ ਮੂਰਖਾਂ ਨੂੰ ਤਾਂ ਪਤਾ ਨਹੀਂ ਹੈ, ਇਹ ਦੱਸ ਰਿਹਾ, ਉਹ ਤਾਂ ਬੁਰਾ ਮੰਨਦੇ, ਉਹ ਬੁਰਾ ਮੰਨਦੇ। ਉਹਨਾਂ ਦੇ ਉਹਨਾਂ ਦੇ ਕੱਢ ਕੱਢ ਕੇ ਅੰਦਰ ਕੀ ਜਾਣਤ ਵਾਲੀ ਗੱਲ ਜ਼ਾਹਰ ਕਰ ਦਿੰਦਾ ਨਾ ਉਹ ਲੋਕਾਂ ਨੂੰ, ਵੀ ਬੁਰਾ ਤਾਂ ਉਹਨੂੰ ਲੱਗਣਾ ਹੀ ਹੈ। ਡਾਕੂਆਂ ਨੂੰ ਪੁਲਿਸ ਚੰਗੀ ਲੱਗਦੀ ਹੈ, ਡਾਕੂਆਂ ਨੂੰ ਪੁਲਿਸ ਨਹੀਂ ਚੰਗੀ ਲੱਗਦੀ, ਸਿਵਲ ਦੇ ਆਦਮੀ ਨੂੰ ਪੁਲਿਸ ਚੰਗੀ ਲੱਗਦੀ ਹੈ। ਚਾਹੇ ਮਾੜੀ ਵੀ ਹੈ ਪੁਲਿਸ, ਤਾਂ ਵੀ ਪੁਲਿਸ ਨੂੰ ਚੰਗਾ ਸਮਝਦੇ ਨੇ ਸਿਵਲ ਦੇ ਆਦਮੀ, ਡਾਕੂ ਨੂੰ ਨਹੀਂ ਚੰਗਾ ਸਮਝਦੇ, ਚਾਹੇ ਕਿੰਨੀ ਮਾੜੀ ਹੈ ਪੁਲਿਸ। ਡਾਕਾ ਪੈਂਦਾ ਹੋਵੇ ਪੁਲਿਸ ਵਾਲੇ ਆ ਜਾਣ, ਪੁਲਿਸ ਨੂੰ ਫੋਨ ਕਰਦੇ ਆ ਫਿਰ। ਇਹ ਡਾਕੂ ਯਾਨੀ ਡਾਕੂ ਪੁਲਿਸ ਬਣ ਕੇ ਬੈਠੇ ਹੋਏ ਨੇ, ਇਹ ਪੁਲਿਸ ਦੀ ਭੇਸ ਪਾ ਕੇ ਹੈ ਡਾਕੂ ਪੁਲਿਸ ਦਾ ਭੇਸ ਬਣਾਇਆ ਹੈ, ਲੁੱਟਣਾ ਲੋਕਾਂ ਨੂੰ, ਧਾਰਮਿਕ ਬਣੇ ਹੋਏ ਨੇ। ਇਹੋ ਜਿਹੀ ਗੱਲ ਹੈ ਉਹਨਾਂ ਦੀ। ਹਾਂ, ਇੱਥੇ ਇੱਥੇ ਉਹ ਪੁਲਿਸ ਵਾਲਾ ਕੌਣ ਹੁੰਦਾ?
ਪ੍ਰਾਨ
ਪੁਲਿਸ ਵਾਲਾ ਕਬੀਰ ਵਰਗਾ। ਕਬੀਰ ਕਹਿ ਰਿਹਾ ਹੈ, ਇਹ ਦੂਤ ਨੇ ਜੰਮ ਕੇ ਇਹਨਾਂ ਨੂੰ ਕਹਿ ਰਿਹਾ ਹੈ।
ਬਿਨਾਂ ਵਰਦੀ ਤੋਂ ਪੁਲਿਸ।
ਇੱਕ ਇੱਕ ਸ਼ਬਦ ਕਬੀਰ ਦਾ ਕਹਿੰਦਾ, ਸੰਤਾ ਮਾਨੂ ਦੂਤਾਂ ਡਾਨੂ ਇਹ ਕੁਟਵਾਰੀ ਮੇਰੀ। ਆਊਗਾ ਸ਼ਬਦ ਕਹਾ, ਮੇਰੀ ਕੁਟਵਾਰੀ ਕੀ ਹੈ? ਕੋਤਵਾਲੀ ਹੁੰਦੀ ਹੈ ਕੁਟਵਾਰੀ। ਮੈਂ ਕੋਤਵਾਲ ਭੇਜਿਆ ਪਰਮੇਸ਼ਰ ਨੇ, ਮੇਰੀ ਡਿਊਟੀ ਕੀ ਹੈ? ਮੈਂ ਸੰਤ ਨੇ ਜਿਹੜੇ ਉਹ ਦੱਸ ਦੇਣ ਵੀ ਆਏ ਸੰਤ ਨੇ, ਇਹਨਾਂ ਦੀ ਮੰਨਤ ਕਰੋ ਭਾਈ, ਇਹਨਾਂ ਨੂੰ ਸੰਤ ਮੰਨੋ। ਇਹ ਜਿਹੜੇ ਦੂਤ ਨੇ ਇਹ ਸੰਤ ਨਹੀਂ ਹਨ, ਦੂਤ ਨੇ। ਅੱਡ ਅੱਡ ਪਛਾਣ ਕਰਾਉਣੀ ਹੈ ਬਨਾਰਸ ਕੇ ਠੱਗਾਂ ਦੀ ਔਰ ਹਰ ਕੇ ਸੰਤਾਂ ਦੀ। ਆਪੇ ਕਬੀਰ ਮਾੜਾ, ਕਬੀਰ ਚੰਗਾ ਕਿਵੇਂ? ਕਬੀਰ ਆਪੇ ਮਾੜਾ। ਉਹ ਜਿਹੜੇ ਭਾਈ ਪੁਲਿਸ ਦੀ ਵਰਦੀ ਪਾਈ ਬੈਠੇ ਨੇ, ਡੀਆਈਜੀ ਬਣੇ ਬੈਠੇ ਨੇ, ਉਹ ਕਹਿੰਦੇ ਚੋਰ ਠੱਗ ਡਾਕੂ ਨੇ। ਉਹ ਫਿਰ ਕਦੋਂ ਇਹਨੂੰ ਬਖਸ਼ਣਗੇ ਕਬੀਰ ਨੂੰ? ਉਹ ਤਾਂ ਖਿਲਾਫ ਹੋਣਗੇ ਉਹਦੇ। ਉਹਦੀ ਮਜਬੂਰੀ ਹੈ,
ਡਿਊਟੀ ਉਹਦੀ।
ਉਹਦੀ ਡਿਊਟੀ ਹੈ। ਥਾਣੇਦਾਰ ਦੀ ਡਿਊਟੀ ਹੈ। ਥਾਣੇਦਾਰ ਦਾ ਡਕੈਤ ਨਾਲ ਵੈਰ ਨਹੀਂ ਹੁੰਦਾ, ਪਰਸਨਲ ਕੋਈ ਨਹੀਂ ਗੱਲ ਹੁੰਦੀ, ਪਰ ਉਹਦੀ ਡਿਊਟੀ ਹੈ। ਜੱਜ ਦਾ ਕੋਈ ਵੈਰ ਨਹੀਂ ਜਿਹਨੇ ਕਤਲ ਕੀਤਾ, ਜੱਜ ਦੀ ਡਿਊਟੀ ਹੈ। ਫਾਂਸੀ ਆਪਣੀ ਕਲਮ ਨਾਲ ਲਿਖਦਾ, ਕਹਿੰਦਾ ਵੀ ਮੇਰੀ ਕੋਈ ਦੁਸ਼ਮਣੀ ਤੈਨੂੰ, ਤੇਰੇ ਬੱਚੇ ਨੇ ਕੀ ਨੇ ਕੀ ਨਹੀਂ, ਉਹਦੇ ਬਾਅਦ ਕੀ ਹੋਊ ਉਹਨਾਂ ਦਾ, ਤੈਨੂੰ ਫਾਂਸੀ ਮੈਂ ਦੇ ਰਿਹਾ, ਮੇਰੀ ਮਜਬੂਰੀ ਹੈ, ਮੇਰੀ ਡਿਊਟੀ ਹੈ। ਉਹਦੀ ਡਿਊਟੀ ਹੈ, ਉਹ ਆਪਣੀ ਡਿਊਟੀ ਕਰ ਰਿਹਾ। ਗੁਰਮੁਖ ਆਪਣੀ ਡਿਊਟੀ ਕਰ ਰਿਹਾ, ਉਹ ਆਪਣੀ ਕਰ ਰਹੇ ਨੇ। ਉਹ ਤਾਂ ਮਨਮਰਜ਼ੀ ਦੀ ਡਿਊਟੀ ਕਰ ਰਹੇ ਨੇ, ਗੁਰਮੁਖ ਮਨ ਮਰਜ਼ੀ ਦੀ ਡਿਊਟੀ ਨਹੀਂ ਕਰ ਰਿਹਾ, ਉਹ ਤਾਂ ਪਰਮੇਸ਼ਰ ਦੇ ਭਾਣੇ ਦੀ ਕਰ ਰਿਹਾ। ਉਹ ਤਾਂ ਮਜਬੂਰੀ 'ਚ ਕਰ ਰਿਹਾ ਹੈ। ਉਹ ਤਾਂ ਜਿਵੇਂ ਬੁਲਾਉਂਦਾ ਬੋਲਦਾ, ਉਹਦੀ ਮਜਬੂਰੀ ਹੈ ਗੁਰਮੁਖ ਦੀ ਬੋਲਣਾ, ਸੱਚ ਬੋਲਣਾ ਉਹਦੀ ਮਜਬੂਰੀ ਹੈ। ਨੁਕਸਾਨ ਜੋ ਮਰਜ਼ੀ ਹੋਵੇ, ਨੁਕਸਾਨ ਦੀ ਗੱਲ ਨਹੀਂ, ਉਹਨੂੰ ਪਰਵਾਹ ਨਹੀਂ ਹੁੰਦੀ। ਨੁਕਸਾਨ ਉਹਦਾ ਕੀ ਹੋਊਗਾ? ਉਹਦਾ ਕੁਝ ਹੈ ਹੀ ਨਹੀਂ। ਜਿਹਦਾ ਕੁਝ ਹੋਊ ਉਹਦਾ ਨੁਕਸਾਨ ਹੋਊ, ਜਿਹਦਾ ਹੈ ਹੀ ਕੱਖ ਨਹੀਂ ਉਹਦਾ ਨੁਕਸਾਨ ਕੀ ਹੋ ਜੂ? ਜਦ ਕਹਿੰਦਾ ਮੇਰਾ ਮੁਝ ਮੈਂ ਕੁਝ ਨਹੀਂ, ਜੋ ਕੁਝ ਹੈ ਤੇਰਾ, ਉਹਦਾ ਕਰ ਦੋ ਕੀ ਨੁਕਸਾਨ, ਕੀ ਵਿਗਾੜ ਦੋਗੇ? ਉਹਨੂੰ ਵਿਗਾੜੂ ਕੀ ਉਹਦਾ ਜਿਹਦਾ ਕੁਝ ਹੈ ਹੀ ਨਹੀਂ ਸੰਸਾਰ 'ਚ? ਕੀ ਵਿਗਾੜ ਦੂ? ਕੌਣ ਕੌਣ ਵਿਗਾੜੂ, ਕੀ ਵਿਗਾੜੂ ਉਹਦਾ? ਜਿਹੜਾ ਕਹਿੰਦਾ ਮੇਰਾ ਮੁਝ ਮੈਂ ਕੁਝ ਨਹੀਂ, ਜੋ ਕੁਝ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਗਿਆ ਲਾਗੇ, ਉਹਦਾ ਪਹਿਲੇ ਮਲੰਗ ਹੈ, ਉਹਦਾ ਕੋਈ ਕੀ ਵਿਗਾੜ ਦੂਗਾ? ਜਿਹੜੇ ਵਿਗਾੜਨ ਵਾਲੇ ਨੂੰ ਬਿਲਕੁਲ ਬੇਵਕੂਫ ਨੇ, ਉਹ ਉਹ ਆਪਣੇ ਵਰਗਾ ਸਮਝਦੇ ਨੇ ਉਹਨੂੰ। ਅਸਲ 'ਚ ਉਹ ਆਪਣੇ ਲੈਵਲ ਦਾ ਸਮਝ ਕੇ ਕਹਿੰਦੇ ਨੇ ਅਸੀਂ ਐ ਵਿਗਾੜ ਦਾਂਗੇ। ਤਾਂ ਹੀ ਦਸਮ ਪਾਤਸ਼ਾਹ ਔਰੰਗਜ਼ੇਬ ਨੂੰ ਕਹਿੰਦੇ ਜਿੱਤਿਆ ਮੈਂ, ਤੂੰ ਨਹੀਂ ਜਿੱਤਿਆ, ਮੇਰਾ ਧਰਮ ਰਹਿ ਗਿਆ, ਤੇਰਾ ਰਿਹਾ ਨਹੀਂ। ਤੇਰੀ ਸਾਰੀ ਉਮਰ ਦੀ ਮਾਲਾ ਫੇਰੀ ਹੈ, ਤਸਬੀਹ ਫੇਰੀ ਐਵੇਂ ਗਈ। ਰਾਜ ਦਰਬਾਰ ਰਾਜਾ ਬਣ ਕੇ ਤਾਂ ਟੋਪੀਆਂ ਬਣਾ ਕੇ ਅੰਨ ਖਾਧਾ, ਐਵੇਂ ਗਿਆ ਤੇਰਾ। ਇੰਨਾ ਵਧੀਆ ਰਾਜਾ ਹੋ ਕੇ ਤੂੰ ਇਮਾਨਦਾਰ ਹੋ ਕੇ ਤੇਰੇ ਰਾਜ ਵਿੱਚ ਹੁਣ ਗਾਹਾਂ ਨੂੰ ਕਿਸੇ ਨੇ ਕੁਰਾਨ ਦੀ ਕਸਮ ਤੇ ਇਤਬਾਰ ਨਹੀਂ ਕਰਨਾ, ਕਲੰਕ ਤੈਨੂੰ ਲੱਗ ਗਿਆ, ਤਾਂ ਹਾਰ ਗਿਆ ਤੂੰ। ਔਰੰਗਜ਼ੇਬ ਗੱਲਾਂ ਸੁਣ ਕੇ ਬੇਹੋਸ਼ ਹੋ ਗਿਆ, ਪਾਗਲ ਹੋ ਗਿਆ, ਇਹ ਕੀ ਹੋ ਗਿਆ ਮੇਰੇ ਤੇ?
ਵਾਕਈ ਮੈਂ ਕਲੰਕਿਤ ਹੋ ਗਿਆ, ਮੰਨ ਗਿਆ ਕੁਰਾਨ ਤੇ ਨਹੀਂ ਕਿਸੇ ਨੇ ਇਤਬਾਰ ਕਰਨਾ। ਮੈਂ ਕਸਮ ਲਿਖ ਕੇ ਭੇਜੀ ਵੀ ਮੈਂ ਕਸਮ ਖਾਨਾ ਕੁਰਾਨ ਦੀ, ਕਿਲਾ ਛੱਡ ਦੇ, ਤੇਰੇ ਤੇ ਹਮਲਾ ਨਹੀਂ ਹੋ ਸਕਦਾ, ਹਮਲਾ ਉਹਦੇ ਤੇ ਹੋ ਗਿਆ, ਮੈਂ ਫਿਰ ਰਾਜਾ ਕਾਹਦਾ ਰਹਿ ਗਿਆ? ਜਾਂ ਤਾਂ ਫਿਰ ਮੈਂ ਕਰਾਇਆ ਹਮਲਾ, ਜਾਂ ਮੈਂ ਜਸਟੀਫਾਈ ਕਰਾਂ ਵੀ ਮੈਂ ਨਹੀਂ ਕਰਾਇਆ ਹਮਲਾ। ਇਸ ਕਰਕੇ ਔਰੰਗਜ਼ੇਬ ਨੇ ਕਿਹਾ ਵੀ ਬਾਅਦ ਚ ਮੈਂ ਫੈਸਲਾ ਕਰੂੰ, ਇਹਨਾਂ ਨੂੰ ਕੋਈ ਕੁਝ ਨਹੀਂ ਕਹਿ ਸਕਦਾ, ਜਿੱਥੇ ਮਰਜ਼ੀ ਫਿਰਨ, ਮੇਰੇ ਹੁਕਮ ਨਾਲ ਕਿਲਾ ਛੱਡਿਆ। ਜਿਨ੍ਹਾਂ ਨੇ ਹੁਣ ਇਹਦੇ ਵੱਲ ਉਂਗਲੀ ਕਰਤੀ ਫਿਰ ਦੇਖ ਲਓ ਕੀ ਹਾਲ ਕਰੂੰਗਾ ਮੈਂ। ਉਹਨਾਂ ਨੂੰ ਕਿਹਾ ਵੀ ਤੁਸੀਂ ਮੇਰੇ ਕੋਲ ਆ ਜਾਓ, ਫਿਰ ਆਪਾਂ ਇਹਨਾਂ ਦਾ ਕਰਦੇ ਹਾਂ। ਬਹੁਤ ਬੁਰੀ ਹਾਲਤ ਕਰਦਾ ਔਰੰਗਜ਼ੇਬ ਜੇ ਮਿਲ ਜਾਂਦੇ ਦੋਏ, ਪਰ ਐਸਾ ਭਾਣਾ ਵਰਤਿਆ ਉਹ ਮਿਲੇ ਨਹੀਂ ਸਕਿਆ ਆਪਸ ਵਿੱਚ, ਮੇਲ ਹੋ ਹੀ ਨਹੀਂ ਸਕਿਆ। ਔਰੰਗਜ਼ੇਬ ਨੇ ਬੁਲਾਇਆ ਸੀ ਦਸਮ ਪਾਤਸ਼ਾਹ ਨੂੰ ਵੀ ਤੁਸੀਂ ਆ ਜਾਓ, ਤੁਸੀਂ ਆਪਾਂ ਇਕੱਠੇ ਹੋ ਕੇ ਗੱਲ ਕਰਾਂਗੇ, ਫਿਰ ਮੈਂ ਦੱਸੂ ਇਹਨਾਂ ਨੂੰ, ਇੱਥੋਂ ਹੀ ਉੱਥੋਂ ਹੀ ਫਰਮਾਨ ਜਾਰੀ ਕਰਾਂਗੇ ਆਪਾਂ। ਔਰੰਗਜ਼ੇਬ ਵਿੱਚ ਕੋਈ ਫਰਕ ਨਹੀਂ ਸੀ ਇਸ ਗੱਲ 'ਚ। ਜਿਹੜੇ ਅੱਜ ਪ੍ਰਚਾਰ ਕਰਦੇ ਨੇ ਮੁਸਲਮਾਨ, ਇਹ ਅੱਜ ਅਸੀਂ ਕੀਤਾ ਬਿਲਕੁਲ ਗਲਤ ਪ੍ਰਚਾਰ ਕੀਤਾ ਸੀ। ਔਰੰਗਜ਼ੇਬ ਦੇ ਮੁੰਡੇ ਨੇ ਸਾਥ ਦਿੱਤਾ ਫਿਰ, ਹਾਂ ਤਾਰਾ ਆਜ਼ਮ ਨੇ ਸਾਥ ਨਹੀਂ ਸੀ ਦੇਣਾ, ਤਾਰਾ ਆਜ਼ਮ ਨੇ ਬਿਲਕੁਲ ਸਾਥ ਨਹੀਂ ਸੀ ਦੇਣਾ। ਤਾਰਾ ਆਜ਼ਮ ਦੇ ਨਾਲ ਸੀ ਉਹ ਸਾਰੀ ਸ਼ਰਾਰਤ ਹੋਈ, ਤਾਰਾ ਆਜ਼ਮ ਦੇ ਇਸ਼ਾਰੇ ਤੇ ਹੋਈ ਸੀ ਸ਼ਰਾਰਤ। ਤਾਰਾ ਆਜ਼ਮ ਉਹਨਾਂ ਲੋਕਾਂ ਨੂੰ ਬਚਾਉਣ 'ਚ ਲੱਗਿਆ ਹੋਇਆ ਸੀ ਜਿਹੜੇ ਲੋਕਾਂ ਨੇ ਹਮਲਾ ਕੀਤਾ ਸੀ, ਉਹ ਧੜੇ ਸੀ ਕੱਟੜਵਾਦੀ। ਔਰੰਗਜ਼ੇਬ ਖੁਦ ਨਹੀਂ ਸੀ, ਬਹਾਦਰ ਸ਼ਾਹ ਨਹੀਂ ਸੀ। ਬਾਕੀ ਬੰਦੇ ਬਹਾਦਰ ਨੇ ਕੱਖ ਨਹੀਂ ਕੀਤਾ, ਬਹਾਦਰ ਸ਼ਾਹ ਨੇ ਕਰਵਾਇਆ ਹੈ, ਮਿਲੀ ਭੁਗਤ ਨਾਲ ਹੋਇਆ ਹੈ। ਬੰਦਾ ਬਹਾਦਰ ਪਤਾ ਨਹੀਂ ਕਿਹੜੇ ਬਾਗ ਦੀ ਮੂਲੀ ਸੀ, ਇਹਨਾਂ ਨੂੰ ਕੀ ਪਤਾ ਲੋਕਾਂ ਨੂੰ ਗੱਲ ਕੀ ਸੀ। ਹੁਣ ਤੇ ਤਾਂ ਪ੍ਰਚਾਰ ਹੀ ਗਲਤ ਹੋਇਆ, ਉਹ ਜਿਨ੍ਹਾਂ ਨੂੰ ਪਤਾ ਸੀ ਚੁੱਪ ਕਰ ਰਹੇ। ਹਾਂਜੀ
ਪ੍ਰਾਣ ਗਏ ਕਹੁ ਕਾ ਕੀ ਮਾਇਆ।
ਹਾਂ ਪਹਿਲਾਂ ਦੇ ਪੜ੍ਹ।
ਜਸ ਦੇਖੀਏ ਤਰਵਰ ਕੀ ਛਾਇਆ।
ਜਿੱਥੇ ਦੇਖਦੇ ਹਾਂ ਤਰਵਰ ਦੀ ਛਾਇਆ, ਕੋਈ ਭਾਈ ਅਮੀਰ ਹੋ ਰਿਹਾ ਹੈ, ਕੋਈ ਅਮੀਰ ਤੋਂ ਗਰੀਬ ਹੋ ਰਿਹਾ ਹੈ, ਪਰ ਕੋਈ ਅਮੀਰ ਹੋ ਰਿਹਾ ਜਾਂ ਗਰੀਬ ਹੋ ਰਿਹਾ, ਕੋਈ ਫਰਕ ਨਹੀਂ ਪੈਂਦਾ। ਪਰ ਜਦ ਪ੍ਰਾਣ ਗਏ ਤਾਂ ਫਿਰ ਕਿਹਦੀ ਹੈ? ਫਿਰ ਕਿਸੇ, ਫਿਰ ਜਦੇ ਹੋਰ ਕੋਈ ਮਾਲਕ ਹੈ,
ਪ੍ਰਾਣ ਗਏ ਕਹੁ ਕਾ ਕੀ ਮਾਇਆ।
ਫਿਰ ਕਿਹਦੀ ਉਹਦੀ ਹੈ? ਜਿਹਦੇ ਸਰੀਰ 'ਚ ਪ੍ਰਾਣ ਨਿਕਲੇਗਾ ਉਹਦੀ ਤਾਂ ਨਹੀਂ ਫਿਰ ਰਹੀ। ਜੇ ਘਟ ਗਈ ਤਾਂ ਕੀ ਫਰਕ ਹੈ, ਜੇ ਵੱਧ ਗਈ ਤਾਂ ਕੀ ਫਰਕ ਹੈ? ਜੇ ਉਹਦੀ ਵੱਧ ਗਈ ਉਹਦੇ ਹੁੰਦੇ ਹੁੰਦੇ ਤਾਂ ਕੀ ਉਹਨੂੰ ਨਾਲ ਨਹੀਂ ਲੈ ਗਿਆ, ਜੇ ਉਹਦੀ ਘਟ ਗਈ ਤਾਂ ਉਹਨੂੰ ਕੋਈ ਨੁਕਸਾਨ ਨਹੀਂ ਹੋਇਆ। ਉਹਦੀ ਤਾਂ ਹੈ ਨਹੀਂ, ਹੋਰ ਕਿਸੇ ਦੀ ਹੋਵੇ ਨਾ ਹੋਵੇ। ਜਿਹਦੀ ਉਹ ਕਹਿੰਦਾ ਕਹਾਂ ਉਹਦੀ ਵੀ ਹੈ ਨਹੀਂ, ਜਿਹਦੀ ਉਹ ਮੰਨੀ ਬੈਠਾ ਉਹਦੀ ਕਿਹੜਾ ਹੈਗੀ ਹੈ, ਜੇ ਤੇਰੀ ਨਹੀਂ ਗਾਹਾਂ ਵਾਲੇ ਦੀ ਵੀ ਨਹੀਂ ਕਿਸੇ ਦੀ। ਇਹ ਵੀ ਭਰਮ ਹੈ। ਹਾਂਜੀ,
ਜਸ ਜੰਤੀ ਮਹਿ ਜੀਉ ਸਮਾਨਾ।
ਜਿਵੇਂ ਇਹ ਸਰੀਰ ਵਿੱਚ ਜੰਤੀ ਸਰੀਰ ਨੂੰ ਕਹਿੰਦੇ ਨੇ, ਜਿਵੇਂ ਇਹ ਦੇਹ ਦੇ ਵਿੱਚ ਸਰੀਰ ਦੇ ਵਿੱਚ ਪੰਜਾਂ ਤੱਤਾਂ ਦੇ ਸਰੀਰ ਦੇ ਵਿੱਚ ਜੀ ਸਮਾਇਆ ਹੋਇਆ ਨਾ, ਆਤਮਾ ਸਮਾਈ ਹੋਈ ਹੈ। ਹਾਂ,
ਮੂਏ ਮਰਮ ਕੋ ਕਾ ਕਰ ਜਾਨਾ।
ਹੁਣ ਪਹਿਲਾਂ ਤਾਂ ਸਾਨੂੰ ਇਹ ਜੀਵ ਦਾ ਹੀ ਨਹੀਂ ਪਤਾ ਵੀ ਕੀ ਹੈ। ਪਤਾ ਜਦ ਮਰ ਜੂਗਾ, ਛੱਡ ਜੂਗਾ ਇਹ, ਇਹਨੂੰ ਆਪਾਂ ਨੂੰ ਕੀ ਪਤਾ ਕਿੱਥੇ ਗਿਆ, ਕੀ ਬਣਿਆ ਇਹਦੇ ਨਾਲ, ਪਤਾ ਕਿਸੇ ਨੂੰ?
ਮਰਮ ਕੋ ਕਾ ਕਰ ਜਾਨਾ।
ਉਹਦਾ ਭੇਦ ਕਿਸੇ ਨੂੰ ਭੇਦ ਹੈ ਮਰੇ ਦੇ ਬਾਅਦ? ਉਹ ਤਾਂ ਜੋ ਅਸਲੀ ਚੀਜ਼ ਸੀ ਉਹ ਤਾਂ ਛੱਡੀ ਬੈਠੇ ਅਸੀਂ, ਨਾ ਜਿਉਂਦੇ ਦਾ ਪਤਾ ਲੱਗਿਆ ਨਾ ਮਰੇ ਦਾ ਪਤਾ ਲੱਗਿਆ। ਫਿਰ ਜਿਹਨੂੰ ਮੇਰੀ ਮੇਰੀ ਕਹਿੰਦਾ ਉਹਦੀ ਹੈ ਨਹੀਂ, ਜੋ ਮੰਨੀ ਬੈਠਾ ਤਾਂ ਸਭ ਝੂਠ ਹੈ। ਜਿਹਨੂੰ ਸਰੀਰ ਨੂੰ ਅਸੀਂ ਉਹ ਸਮਝਦੇ ਤੇ ਜਿਹਦੀ ਫੋਟੋ ਬਣਾਈ ਬੈਠੇ ਉਹਨੂੰ ਆਪੇ ਉੱਥੇ ਰੱਖਿਆ ਹੈ ਸ਼ਮਸ਼ਾਨ ਘਾਟ। ਕਾਹਦੇ ਤੇ ਖੜਾ ਸੰਸਾਰ, ਕਾਹਦੇ ਨਾਲ ਜੁੜਿਆ ਹੋਇਆ ਹੈ? ਟੇਕ ਕੀ ਹੈ ਸੰਸਾਰ ਦੀ? ਰੋਣ ਹਾਰੇ ਕੀ ਕਵਣ ਟੇਕ, ਮਾਟੀ ਮਾਟੀ ਹੋਈ ਇੱਕ ਮਿੱਟੀ ਦੀ ਤਸਵੀਰ ਬਣਾਈ ਬੈਠਾ, ਮਿੱਟੀ ਨੂੰ ਯਾਦ ਕਰਦਾ, ਮਿੱਟੀ ਦੇ ਸੁਪਨੇ ਆਉਂਦੇ ਨੇ ਬਾਅਦ ਚ। ਟੇਕ ਕੀ ਸੀ? ਜੇ ਮਿੱਟੀ ਦੀ ਟੇਕ ਦੀ ਮੈਂ ਘਰੇ ਰੱਖ ਲੈਂਦਾ, ਕਿਉਂ ਛੱਡਿਆ ਆਇਆ ਉੱਥੇ? ਆਤਮਾ ਦਾ ਮਰਮ ਨਹੀਂ ਕਿਸੇ ਨੂੰ ਭੇਦ ਨਹੀਂ ਹੈ, ਕਹੇ ਜੀ ਸੀ ਕਿ ਕੀ ਸੀ। ਕਾਹਦੇ ਨਾਲ ਜੁੜਿਆ ਹੋਇਆ ਸੰਸਾਰ? ਫਿਰ ਸੰਸਾਰ ਜੁੜਿਆ ਭਰਮ ਨਾਲ। ਭਰਮੇ ਭੁੱਲੀ ਜੈ ਚੰਦਾ ਤੇਰੀ ਨਗਰੀ, ਜੈ ਚੰਦਾ ਕਹਿੰਦਾ ਤੇਰੀ ਸਾਰੀ ਨਗਰੀ ਉਹ ਭਰਮ ਚ ਭੁੱਲੀ ਹੋਈ ਹੈ। ਕਿਹਦੀ ਗੱਲ ਕਰਾਂ ਮੈਂ? ਇਹਦਾ ਸਾਰੀ ਨਗਰੀ ਉਹ ਭਰਮੇ ਭੁੱਲੀ ਹੋਈ ਹੈ। ਇਹ ਤਾਂ ਹੋਰ ਕੁਛ ਨੂੰ ਹੋਰੇ ਕੋ ਸਮਝੀ ਬੈਠੀ ਹੈ। ਜੋ ਇਹ ਸਮਝੀ ਬੈਠੀ ਹੈ ਉਹ ਹੈ ਨਹੀਂ ਕੁਛ ਵੀ। ਜੋ ਸਮਝੀ ਬੈਠੀ ਹੈ ਉਹ ਹੈ ਨਹੀਂ, ਜੋ ਹੈ ਇਹਨੂੰ, ਜੋ ਵਸਤੂ ਕੋ ਸੱਚ ਹੈ ਉਹਦੀ ਇਹਨੂੰ ਸਮਝ ਕੋਈ ਨਹੀਂ, ਜਿਹਨੂੰ ਸੱਚ ਮੰਨੀ ਬੈਠੀ ਹੈ ਉਹ ਸੱਚ ਹੈ ਨਹੀਂ। ਹਾਂਜੀ।
ਹੰਸਾ ਸਰਵਰ ਕਾਲ ਸਰੀਰ।
ਹੰਸਾ ਸਰਵਰ, ਜਿਹੜਾ ਹੰਸਾ ਅੰਦਰ ਉਹਦਾ ਜਿਵੇਂ ਸਰੋਵਰ ਹੁੰਦਾ, ਸਰੋਵਰ ਦੇ ਵਿੱਚ ਪਾਣੀ ਹੁੰਦਾ, ਪਾਣੀ ਹਰਾ ਭਰਾ ਕਰਨ ਵਾਲਾ ਹੁੰਦਾ ਨਾ ਹਰੇਕ ਚੀਜ਼ ਨੂੰ। ਸਰੀਰ ਕੀ ਹੈ ਉਹਦਾ?
ਕਾਲ ਸਰੀਰ।
ਹੰਸ ਦਾ ਸਰੀਰ ਕੀ ਹੈ? ਸਰੀਰ ਆ ਬਾਹਰਲੇ ਦੀ ਗੱਲ ਨਹੀਂ ਹੈ, ਅੰਦਰਲਾ ਸਰੀਰ ਸੀ ਜਿਹੜਾ ਜਿਹੜਾ ਹੰਸ ਦਾ, ਉਹ ਮਨ ਸੀ, ਜਿਹੜਾ ਸੀ ਮਨ, ਜਿਹੜਾ ਸਰੀਰ ਚ ਪਾਇਆ ਸੀ ਜੋਤ ਉਹਨੇ,
ਇਹੀ ਗੁਪਤ।
ਉਹ ਕਾਲ ਸੀ ਇਹਦਾ। ਉਹਨੇ ਖਿੱਚ ਲਿਆ ਕਾਲ, ਉਹਦੀ ਵਜ੍ਹਾ ਨਾਲ ਕਾਲ ਹੋਇਆ।
ਮਨ ਦੀ ਵਜ੍ਹਾ ਕਰਕੇ।
ਮਨ ਉਹਨੇ ਆਪਣਾ ਵਾਪਸ ਲੈ ਲਿਆ ਜੋ ਕਾਲ ਹੋ ਗਿਆ ਇਹਦਾ।
ਉਹਨੇ ਆਪਣੀ ਜੋਤ ਖਿੱਚ ਲਈ। ਅਸਲ 'ਚ ਸਰੀਰ ਉਹੀ ਸੀ ਜਿਹੜਾ ਇਹ ਚੋਂ ਖਿੱਚ ਲਿਆ, ਉਹਦੀ ਵਜ੍ਹਾ ਨਾਲ ਸਰੀਰ ਤੁਰਦਾ ਸੀ। ਇਹ ਉਹ ਸਰੀਰ ਅਸਲੀ ਸੀ, ਇਹ ਸਰੀਰ ਨਕਲੀ। ਇਹਦਾ ਦਸਤਾਨਾ ਕੱਪੜਾ ਬਾਹਰਲਾ, ਅਸਲੀ ਉਂਗਲੀਆਂ ਉਹੀ ਸੀਆਂ ਜਿਹੜੀਆਂ ਉਹਨੇ ਖਿੱਚ ਲਈ ਆਪਣੀ, ਬਾਹਰ ਕੱਢ ਲਈਆਂ। ਦਸਤਾਨਾ ਚੋਂ ਉਂਗਲੀਆਂ ਬਾਹਰ ਕੱਢ ਲਈਆਂ, ਉਹ ਹਿਲਦਾ ਵਿਚਾਰਾ ਗਿਆ ਪਿਆ, ਫਿਰ ਉਹਦਾ ਕੱਪੜਾ ਉਹ ਸਾਰਾ ਹੱਥ ਪੈਰ ਤਾਂ ਹਿਲਦੇ ਤੇ ਉਹ ਵਿੱਚ ਉਹਦਾ ਆਪਣਾ ਸਰੀਰ ਪਾਇਆ ਹੋਇਆ ਤਾਂ ਆਪਣੀ ਇੱਛਾ ਸ਼ਕਤੀ ਪਾਈ ਹੋਈ ਸੀ, ਉਹਦੀ ਇੱਛਾ ਸ਼ਕਤੀ ਨਾਲ ਹਿਲਦਾ ਸੀ। ਆਪਾਂ ਇੱਛਾ ਕਰਦੇ ਤਾਂ ਉਂਗਲੀ ਹਿਲਦੀ ਹੈ, ਇੱਛਾ ਦੇ ਬਿਨਾਂ ਕੁਝ ਨਹੀਂ ਹਿਲਦਾ, ਹੱਥ ਨਹੀਂ ਹਿਲਦਾ, ਪੈਰ ਨਹੀਂ ਹਿਲਦਾ ਇੱਛਾ ਦੇ ਬਿਨਾਂ। ਮਨ ਦੀ ਇੱਛਾ ਦੇ ਅਨੁਸਾਰ ਸਰੀਰ ਚੱਲਦਾ ਸਾਡਾ, ਇਸ ਕਰਕੇ ਮਨ ਦੇ ਅਧੀਨ ਆਗਿਆਕਾਰੀ ਕਿੰਨੀ ਮਾਇਆ, ਆ ਸਰੀਰ ਮਾਇਆ ਦਾ ਸਾਡੀ ਆਗਿਆ ਦੇ ਵਿੱਚ ਹੈ। ਮਾਇਆ ਆ ਦੂਈ ਮਾਇਆ ਨਹੀਂ ਸਾਡੀ ਆਗਿਆ 'ਚ। ਜੇ ਦੂਈ ਮਾਇਆ ਆਗਿਆ ਜਾਵੇ, ਸੂਰਜ ਨੂੰ ਜਿੱਥੇ ਮਰਜ਼ੀ ਰੋਕ ਲਈਏ, ਜਿੱਥੇ ਮਰਜ਼ੀ ਮੀਂਹ ਪਵਾ ਲਈਏ, ਸੁਨਾਮੀ ਲਹਿਰਾਂ ਨੂੰ ਪਿੱਛੇ ਹੀ ਮੋੜ ਦਈਏ, ਉਹ ਆਗਿਆ 'ਚ। ਆਗਿਆਕਾਰੀ ਕਿੰਨੀ ਮਾਇਆ, ਸਾਰੀ ਮਾਇਆ ਦਾ ਪਰਮੇਸ਼ਰ ਦੀ ਆਗਿਆ 'ਚ। ਠੀਕ ਹੈ ਨੀ? ਤੇ ਸਾਡੇ ਕੋਲ ਵੀ ਤਾਂ ਪਾਵਰ ਹੈ। ਜਿਹੜਾ ਕਿ ਛੋਟਾ ਇਹ ਜੋਤ ਹੈ, ਓਡੀ ਕਿਹਦੇ ਕੋਲ ਪਾਵਰ ਹੈ? ਇਹਦੇ ਕੋਲ ਆ ਜਿਹੜੀ ਇੰਨੀ ਮਾਇਆ ਹੈ ਸਰੀਰ ਵਾਲੀ, ਇਹ ਇਹਦੀ ਆਗਿਆ 'ਚ ਹੈ। ਜਿੰਨੀ ਕੁ ਮਿੱਟੀ ਇਹਨੂੰ ਲੱਗੀ ਹੋਈ ਹੈ, ਉਹ ਤਾਂ ਇਹਦੀ ਆਗਿਆ 'ਚ ਹੈ ਨਾ। ਜਿੰਨੀ ਕਿ ਇਹਨੂੰ ਮਾਇਆ ਦੇਤੀ, ਇਹਦੇ ਨਾਲ ਜੋੜਤੀ, ਉਨੀ ਕੁ ਇਹਦੀ ਆਗਿਆ 'ਚ ਹੈ। ਜਿਹੜੀ ਬਾਕੀ ਹੈ, ਬਾਕੀ ਉਹਦੀ ਆਗਿਆ 'ਚ। ਆਗਿਆਕਾਰੀ ਕਿੰਨੀ ਮਾਇਆ ਦੋ ਹੀ ਜਗ੍ਹਾ ਲੱਗਦਾ ਹੈ, ਜੀਵ ਆਤਮਾ ਨਾਲ ਵੀ ਲੱਗਦਾ ਹੈ। ਆਤਮ ਹੱਤਿਆ ਕਰ ਲੈਂਦਾ ਗੱਡੀ ਥੱਲੇ ਜਾ ਕੇ, ਆਗਿਆਕਾਰੀ ਹੈ ਨਾ ਮਾਇਆ। ਐਕਸੀਡੈਂਟ ਹੁੰਦਾ, ਭੱਜੇ ਆਉਂਦਾ, ਕੋਈ ਮੂਹਰੇ ਤੇ ਚੀਜ਼ ਆ ਗਈ, ਭੱਜ ਕੇ ਪਰੇ ਹੋ ਜਾਂਦੇ ਆਪਾਂ। ਆਗਿਆਕਾਰੀ ਹੈ ਨਾ, ਸਰੀਰ ਬਚਾ ਲਿਆ, ਭੱਜ ਕੇ ਪਰੇ ਹੋ ਗਏ, ਚਾਹੇ ਹੋਵੋ ਚਾਹੇ ਨਾ ਹੋਵੋ। ਹਾਂਜੀ। ਕਾਲ ਕੀ ਹੈ? ਕਾਲ ਸਰੀਰ ਹੈ, ਸਰੀਰ ਅੰਦਰਲੇ ਦੀ ਗੱਲ ਹੈ। ਹੰਸ ਦਾ ਸਰੀਰ ਕੀ ਹੈ? ਹੰਸ ਦੀ ਦੇਹੀ, ਹੰਸ ਦੀ ਉਹ ਇੱਛਾ ਹੀ ਸੀ, ਉਹ ਇੱਛਾ ਸੀ ਜਿਹੜੀ ਉਹਨੇ ਇੱਛਾ ਸ਼ਕਤੀ ਆਪਣੀ ਬਾਹਰ ਕਰਕੇ ਮਾਇਆ ਨੇ ਜੋੜੀ ਸੀ, ਉਹੀ ਉਹਦੀ ਦੇਹੀ ਸੀ। ਉਹ ਦੇਹੀ ਕਰਕੇ ਦੇਹੀ ਚੱਲਦੀ ਸੀ। ਹੰਸ ਕੀ ਸੀ? ਹੰਸ ਸਾਹ ਲੈਂਦਾ ਸੀ, ਤਾਂ ਹੀ ਹੈ ਨਾ। ਇਹ ਬਗਲਾ ਸੀ ਜਿਹੜਾ, ਉਹ ਸਰੀਰ ਹੈ।
ਹੰਸ ਦੇ ਵਿੱਚੋਂ ਨਿਕਲਿਆ ਸੀ ਬਗਲਾ, ਉਹ ਸਰੀਰ ਸੀ, ਉਹ ਇਹ ਸਰੀਰ ਨਾਲ ਜੁੜ ਗਿਆ ਬਗਲਾ। ਬਗਲ ਸਮਾਧੀ ਤਾਂ ਹੀ ਲਾਉਂਦਾ ਜਿਹੜਾ ਵਿੱਚ ਇਹਦੇ ਬਗਲਾ ਹੈ, ਉਹ ਸਮਾਧੀ ਲਾ ਰਿਹਾ। ਬਗਲ ਸਮਾਧੀ ਦਾ ਮਤਲਬ ਇਹ ਹੈ, ਸਮਾਧੀ ਕੌਣ ਲਾ ਰਿਹਾ? ਜਿਹੜਾ ਸਰੀਰ ਨਾਲ ਜੁੜਿਆ ਹੈ, ਉਹ ਕੌਣ ਹੈ? ਬਗਲਾ ਹੀ ਹੈ। ਬਗਲਾ ਲਾ ਲਿਆ ਸਮਾਧੀ। ਉਹ ਸਮਾਧੀ ਅੰਦਰ ਨੇ ਲਾਉਣੀ ਸੀ। ਉਹ ਸਮਾਧੀ ਉਹ ਲਾਵੇ, ਉਹਦੇ ਵਿੱਚ ਜੁੜ ਜਵੇ ਜਾ ਕੇ, ਉਹਨੂੰ ਕਹੇ ਵੀ ਤੂੰ ਲਾ ਸਮਾਧ। ਉਹ ਸਹਿ ਸਮਾਧ ਲਾਊ, ਇਹ ਸੁਣ ਲਾਉਂਦਾ ਸਮਾਧ। ਸਮਾਧੀ ਉਹਦੀ ਤਾਂ ਲੱਗੂ ਜੇ ਉਹਦੇ ਵਿੱਚ ਜਾ ਕੇ ਸਮਾਊਗਾ, ਮਾਇਆ ਨੂੰ ਛੱਡ ਕੇ। ਉਹ ਸਮਾਧੀ ਲਾ ਲਵੇ, ਸਾਹ ਲਾਉਣਾ ਬੰਦ ਹੋ ਜਾਊਗਾ, ਸਾਹ ਆਉਣਾ ਬੰਦ ਹੋ ਜਾਊਗਾ। ਇਸ ਕਰਕੇ ਬੜਾ ਕੰਪਲਿਕੇਟਡ ਹੈ ਇਹ ਸਵਾਲ ਸਾਰਾ। ਗੁਰਬਾਣੀ ਤਾਂ ਹੀ ਨਹੀਂ ਸਮਝ ਆਉਂਦੀ ਨਾ ਸਾਨੂੰ। ਇਹ ਬਹੁਤ ਕੰਪਲਿਕੇਟਡ ਚੀਜ਼ ਹੈ, ਐਡੀ ਛੇਤੀ ਸਮਝਣ ਵਾਲੀ ਵਾਲੀ ਹੈ ਨਹੀਂ। ਹੈ ਵੀ ਬਹੁਤ ਸਿੱਧੀ, ਜੇ ਸਮਝ ਆ ਜਾਂਦੀ ਹੈ ਫਿਰ ਬਿਲਕੁਲ ਐ ਲੱਗਦੀ ਹੈ ਵੀ ਸੌਖੀ ਹੈ। ਜਿੰਨਾ ਚਿਰ ਸਮਝ ਨਹੀਂ ਆਉਂਦੀ ਬਹੁਤ ਔਖੀ ਲੱਗਦੀ ਹੈ। ਵੀ ਕਦੇ ਕੁਝ ਕਹਿਤਾ ਜੀ ਗੁਰੂ ਸਾਹਿਬ ਨੇ, ਕਦੇ ਕੁਝ ਕਹਿਤਾ, ਕਦੇ ਭਗਤਾਂ ਨੇ ਕੁਝ ਕਹਿਤਾ। ਇਹ ਤਾਂ ਜੀ ਬਹੁਤ ਆਮ ਆਦਮੀ ਦੀ ਤਾਂ ਵਿਦਵਾਨੀ ਤਾਂ ਮੱਤ ਮਾਰੀ ਜਾਂਦੀ ਹੈ ਪਹਿਲਾਂ ਪਹਿਲਾਂ। ਕਾਲ ਸਰੀਰ, ਕਾਲ ਸਰੀਰ ਹੈ, ਸਰੀਰ ਇਹ ਕਾਲ ਹੈ, ਸਰੀਰ ਦਾ ਕਾਲ ਨਹੀਂ ਲਿਖਿਆ ਹੋਇਆ।
ਕਾਲ ਸ੍ਰੀ
ਹਾਂ, ਕਾਲ ਸਰੀਰ, ਸਰੀਰ ਕਿਵੇਂ ਕਾਲ ਹੈ? ਸਵਾਲ ਇਹ ਹੈ। ਸਰੀਰ ਦਾ ਕਾਲ ਤਾਂ ਹੁੰਦਾ, ਸਰੀਰ ਇਹ ਕਾਲ ਹੈ। ਵਿਦਵਾਨ ਨਹੀਂ ਇਹ ਗੱਲਾਂ ਨੂੰ ਦੇਖਦੇ ਵੀ ਇਹ ਲਿਖਿਆ ਹੋਇਆ ਕੀ ਹੈ, ਸਰੀਰ ਦਾ ਕਾਲ ਲਿਖ ਦੇਣਗੇ। ਉਹ ਤਾਂ ਇੰਨਾ ਤਾਂ ਕੋਲੋਂ ਜੋੜ ਲੈਂਦੇ ਨੇ, ਇੰਨਾ ਕੋਲੋਂ ਜੋੜ ਲੈਂਦੇ ਨੇ, ਇਸੇ ਕਰਕੇ ਉਹ ਅਰਥਾਂ ਦੇ ਅਨਰਥ ਕਰ ਦਿੰਦੇ ਨੇ।
ਰਾਮ ਰਸਾਇਣ ਪੀਓ ਰੇ ਕਬੀਰ।
ਕਿਉਂਕਿ ਸਰੀਰ ਅੰਦਰਲਾ ਵੀ ਆਉਂਦਾ ਨਾ, ਤਨ ਆਉਂਦਾ ਰਿਹਾ ਅੰਦਰਲਾ, ਉਹ ਤਨ ਜਿੰਨਾ ਚਿਰ ਹੈ, ਜੋ ਬਗਲਾ ਨਿਕਲ ਕੇ ਇਹਦੇ ਚ ਆਉਂਦਾ, ਬਗਲਾ ਨਿਕਲ ਕੇ ਬਗਲਾ ਹੀ ਸਰੀਰ ਸੀ ਇਹ ਸਰੀਰ ਦਾ, ਬਗਲੇ ਦੀ ਵਜ੍ਹਾ ਨਾਲ ਜਿਉਂਦਾ ਸੀ। ਉਹ ਅੰਦਰਲਾ ਸਰੀਰ ਬਾਹਰਲੇ ਸਰੀਰ ਦਾ ਜੀਵਨ ਵੀ ਉਹੀ ਹੈ, ਕਾਲ ਵੀ ਉਹੀ ਹੈ, ਉਹੀ ਜੀਵਨ ਹੈ ਸਰੀਰ ਦਾ, ਉਹੀ ਸਰੀਰ ਦਾ ਕਾਲ ਹੈ। ਜੇ ਨਾਲ ਜੁੜਿਆ ਹੈ ਜੀਵਨ, ਛੱਡ ਗਿਆ ਤਾਂ ਕਾਲ ਹੈ। ਇਵੇਂ ਹੁਕਮ ਹੈ ਜੰਮਣ ਮਰਨ ਦੋਏ ਹੁੰਦੇ ਨੇ ਉਹਦੇ ਚ। ਜੇ ਹੁਕਮ ਨਾਲ ਜੁੜ ਗਏ ਜੀਵਨ ਹੋ ਗਿਆ, ਹੁਕਮ ਨਾਲ ਟੁੱਟੇ ਹੋਏ ਤਾਂ ਮਰਨ। ਹੁਕਮ ਤੋਂ ਅਲੱਗ ਹੋ ਗਏ, ਹਰ ਵਿਸਰ ਗਿਆ ਖੁਆਰੀ ਹੋ ਗਈ, ਹਰ ਨਾਲ ਜੁੜੇ ਹੋਏ ਜੀਵਨ ਹੋ ਗਿਆ।
ਲਾਈਟ ਚੱਲਦੀ ਹੈ, ਕਰੰਟ ਆ ਰਹੀ ਹੈ, ਲਾਈਟ ਔਨ ਹੈ, ਕਰੰਟ ਬੰਦ ਹੋ ਗਈ, ਲਾਈਟ ਆਫ ਹੋ ਗਈ। ਤੇ ਜੀਵਨ ਵੀ ਉਹੀ ਹੋਗਾ, ਮੌਤ ਵੀ ਉਹੀ ਹੋਗੀ। ਲਾਈਟ ਜੋ ਹੈ, ਲਾਈਟ ਦਾ ਜੀਵਨ ਕੀ ਹੈ? ਕਰੰਟ। ਮੌਤ ਕੀ ਹੋਗੀ? ਕਰੰਟ ਆਫ ਕਰਤੀ, ਕਰੰਟ ਹਟ ਗਈ, ਮੌਤ ਹੋ ਗਈ। ਬਸ ਇਹੀ ਹੈ। ਉਹਦੀ ਕਰੰਟ ਸੀ, ਉਹ ਕੀ ਹੈ? ਉਹ ਹੈ ਸਰੀਰ, ਇਹ ਸਰੀਰ ਦਾ ਮਨ ਤੂੰ ਜੋਤ ਸਰੂਪ ਹੈ। ਜੇ ਕਿਹਾ, ਇਹ ਮਨ ਸ਼ਕਤੀ ਵੀ ਕਿਹਾ ਹੋਇਆ ਹੈ। ਮਨ ਦੀ ਸ਼ਕਤੀ ਨਾਲੇ ਚੱਲਦਾ ਹੈ। ਜੇ ਮਨ ਨੂੰ ਜੋਤ ਕਿਹਾ, ਮਨ ਨੂੰ ਸ਼ਕਤੀ ਵੀ। ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤੱਤ ਕੋ ਜੀਓ। ਇਹ ਪੰਜ ਤੱਤ ਦਾ ਸਰੀਰ ਹੈ, ਪੰਚ ਤੱਤ ਦਾ ਮਨ, ਸੁਪਰੀਮ ਤੱਤ ਦਾ, ਇੱਕ ਤੱਤ ਦਾ, ਪਰਮ ਤੱਤ ਤੋਂ ਬਣਿਆ ਹੋਇਆ। ਉਹਦੀ ਸ਼ਕਤੀ ਨਾਲ ਇਹ ਸਰੀਰ ਚੱਲਦਾ ਹੈ। ਉਹ ਸ਼ਕਤੀ ਉਹਨੇ ਆਪਣੀ ਹਟਾ ਲਈ ਪਿੱਛੇ। ਉਹ ਸ਼ਕਤੀ ਦਾ ਸਰੀਰ ਤਾਂ ਹੁੰਦਾ ਨਾ, ਸ਼ਕਤੀ ਦਾ ਸਰੀਰ ਪਿੱਛੇ ਹਟ ਗਿਆ ਗਿਆ ਇਹਦੀ ਮੌਤ ਹੋ ਗਈ। ਸ਼ਕਤੀ ਨਾਲ ਚੱਲਦਾ, ਸ਼ਕਤੀ ਦੇ ਬਿਨਾਂ ਨਹੀਂ ਚੱਲਦਾ। ਚੱਲਦਾ ਜੀਵਨ ਹੈ, ਨਹੀਂ ਚੱਲਦਾ ਤਾਂ ਮੌਤ ਹੈ।